ਸੇਵਾ ਟਰੱਸਟ ਪੰਜਾਬ ਦੇ ਪ੍ਰਧਾਨ ਵੀ ਹੋ ਤੇ ਮੁਸਲਿਮ ਮਹਾਸਭਾ ਦੇ ਮੈਂਬਰ ਵੀ ਹੋ। ਇਹ ਜਿਹੜਾ ਵਕਫ਼ ਬੋਰਡ ਦਾ ਬਿੱਲ ਜੋ ਸਰਕਾਰ ਲੈ ਕੇ ਆ ਰਹੀ ਹੈ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਇਹਦੇ ਬਾਰੇ ਤਾਂ ਮੈਂ ਇਹ ਕਹਿਣਾ ਚਾਹੁੰਦਾ ਹੈਗਾ ਵੀ ਕੱਲ੍ਹ ਜਿਹੜਾ ਹੈਗਾ ਪਤਾ ਲੱਗਿਆ ਵੀ ਕੱਲ੍ਹ ਇਹ ਸੈਂਟਰ ਸਰਕਾਰ ਜਿਹੜੀ ਹੈਗੀ ਆ ਤੇ ਮੁਸਲਮਾਨਾਂ ਦੇ ਖਿਲਾਫ ਬਿੱਲ ਲੈ ਕੇ ਆ ਰਹੀ ਆ। ਇਹ ਸਾਡੀਆਂ ਜਿਹੜੀਆਂ ਪ੍ਰਾਪਰਟੀਆਂ ਹੈਗੀਆਂ ਨਾ, ਇਹ ਖੋਹਣੀਆਂ ਚਾਹੁੰਦੀ ਹੈਗੀ ਆ। ਇਹ ਜਿਹੜੀਆਂ ਸਾਡੀਆਂ ਪ੍ਰਾਪਰਟੀਆਂ ਹੈਗੀਆਂ, ਸਾਡੇ ਬਜ਼ੁਰਗਾਂ ਨੇ ਸਾ- ਜਿਹੜੀਆਂ ਕਿ ਦਾਨ ਕੀਤੀਆਂ ਹੈ ਕਬਰਸਤਾਨਾਂ ਨੂੰ, ਤੇ ਉਹ ਪ੍ਰਾਪਰਟੀਆਂ ਸਾਡੀਆਂ ਖੋਹਣੀਆਂ ਚਾਹੁੰਦੀ ਹੈ ਸਰਕਾਰ। ਤੇ ਇਹਦੇ ਬਾਰੇ ਜਿਹੜਾ ਹੈਗਾ ਅਸੀਂ ਬਹੁਤ ਜਲਦ ਮੀਟਿੰਗ ਕਰਕੇ ਮੁਸਲਿਮ ਮਹਾਸਭਾ ਦੀ, ਤੇ ਜੋ ਵੀ ਫੈਸਲਾ ਲਓਗੇ ਤੇ ਅਸੀਂ ਉਹਦੇ ਮੁਤਾਬਕ ਜਿਹੜਾ ਹੈਗਾ ਦਿੱਲੀ ਜਾ ਕੇ ਧਰਨੇ ਦੇ ਵਿੱਚ ਸ਼ਾਮਲ ਹੋਵਾਂਗੇ ਤੇ ਦੂਸਰੀ ਜ- ਜਥੇਬੰਦੀਆਂ ਨੂੰ ਵੀ ਨਾਲ ਲੈ ਕੇ ਜਿਹੜੀਆਂ ਉਸੇ ਤਰ੍ਹਾਂ ਅਸੀਂ ਇਹਦਾ ਅੰਦੋਲਨ ਕਰਾਂਗੇ ਪੂਰੇ ਅ, ਇੰਡੀਆ ਦੇ ਵਿੱਚ। ਤੇ ਅ, ਜ਼ਰੂਰ ਅਸੀਂ ਬਹੁਤ ਜਲਦ ਮੀਟਿੰਗ ਕਰ ਰਹੇ ਹਾਂ ਇਹਦੇ ਬਾਰੇ।
ਜਿਹੜੇ ਤੁਸੀਂ ਅ, ਮੈਂਬਰ ਆਪਣੇ ਐਮਐਲਏ ਵਗੈਰਾ, ਐਮਪੀ ਵਗੈਰਾ ਜਿਤਾ ਕੇ ਅੱਗੇ ਭੇਜਦੇ ਹੋ, ਕੀ ਉਹ ਆਵਾਜ਼ ਚੱਕਦੇ ਤੁਹਾਡੇ ਇਹਨਾਂ ਅ, ਬਿੱਲ ਦੇ ਬਾਰੇ ਜਾਂ ਉਹ ਸਰਕਾਰ ਦੀ ਅ, ਵਿੱਚ ਨਾਲ ਸਹਿਮਤ ਹੋ ਕੇ ਉਹਨਾਂ ਨੂੰ ਵੋਟਿੰਗ ਕਰਦੇ?
ਦੇਖੋ, ਇਹ ਗੱਲ ਇਹਨਾਂ ਨੂੰ ਐਮਐਲਏ ਨੂੰ ਵੀ ਇਹ ਗੱਲ ਚਾਹੀਦਾ ਜਾਂ ਐਮਪੀਆਂ ਨੂੰ ਵੀ ਇਹ ਗੱਲ ਚਾਹੀਦੀ ਹੈਗੀ ਆ ਵੀ ਅਸੀਂ ਪਬਲਿਕ ਤੋਂ ਵੋਟਾਂ ਲੈ ਕੇ ਜਾਂਦੇ ਹਾਂ ਤੇ ਸਾਨੂੰ ਪਬਲਿਕ ਹੀ ਵੋਟਾਂ ਪਾਉਂਦੀ ਆ ਤੇ ਲੋਕਤੰਤਰ ਹੈਗਾ ਤੇ ਲੋਕਤੰਤਰ ਸਾਨੂੰ ਇਹ ਚੁਣ ਕੇ ਭੇਜਦਾ ਹੈਗਾ। ਜੇਕਰ ਅ, ਇਹ ਜਿਹੜੇ ਅ, ਲੋਕਤੰਤਰ ਜਿਹੜਾ ਅ, ਅ, ਲੋਕਤੰਤਰ ਦਾ ਘਾਣ ਕਰਨਾ ਅਸੀਂ ਤੇ ਫਿਰ ਇਹ ਗਲਤ ਹੈ, ਬਹੁਤ ਜ਼ਿਆਦਾ ਗਲਤ ਹੈਗਾ। ਤੇ ਇਹਨਾਂ ਦੇ ਇਹਨਾਂ ਨੂੰ ਇਹ ਚਾਹੀਦਾ ਹੈਗਾ ਵੀ ਜਿਹੜਾ ਕਿ ਅ, ਜਿਹੜਾ ਨੇ ਪਬਲਿਕ ਨੇ ਵੋਟਾਂ ਦਿੱਤੀਆਂ ਹੈਗੀਆਂ ਵੀ ਅਸੀਂ ਉਹਨਾਂ ਦੇ ਹੱਕ ਦੇ ਵਿੱਚ ਖੜੀਏ, ਹਨਾ।
ਬਿਲਕੁਲ।
ਹਾਂ।
ਤੇ ਹੁਣ ਅੱਗੇ ਤੁਹਾਡਾ ਕੀ ਅੱਗੇ ਕੀ ਤੁਹਾਡਾ ਕੀ ਪ੍ਰੋਗਰਾਮ ਹੈਗਾ?
ਅੱਗੇ ਸਾਡਾ ਇਹ ਪ੍ਰੋਗਰਾਮ ਹੈ, ਅਗਰ ਜੋ ਵੀ ਸਾਡੀ ਕਮੇਟੀ ਜਿਹੜੀ ਆ ਮੁਸਲਿਮ ਮਹਾਸਭਾ ਫੈਸਲਾ ਕਰੂਗੀ, ਉਹਦੇ ਮੁਤਾਬਕ ਜਿਹੜਾ ਹੈਗਾ ਅਸੀਂ ਚੱਲਾਂਗੇ ਤੇ ਇਹਦੇ ਅਹ, ਜਿਹੜਾ ਬਿੱਲ ਲੈ ਕੇ ਆਣਗੇ ਸਾਡੇ ਖਿਲਾਫ ਇਹ, ਤੇ ਉਹਦਾ ਸੰਘਰਸ਼ ਕਰਾਂਗੇ ਅਸੀਂ।
ਕੀ ਹੈ ਕੀ ਬਿੱਲ ਵਿੱਚ, ਕੀ ਉਹਨਾਂ ਨੇ ਕੀ ਕਲੀਅਰ ਕੀ ਕਰਨਾ?
ਜ- ਜਿਹੜਾ ਬਿੱਲ ਲੈ ਕੇ ਆਏ ਆ, ਇਹ ਅਹ, ਸਾਡੀ ਜਿਹੜੀ ਪ੍ਰਾਪਰਟੀ ਹੈਗੀ ਆ, ਇਹ ਅਹ, ਅਡਾਨੀ ਅੰਬਾਨੀਆਂ ਨੂੰ ਦੇਣਾ ਚਾਹੁੰਦੇ ਹੈਗੇ ਆ। ਤੇ ਪਹਿਲਾਂ ਵੀ ਜਿਹੜਾ ਤੁਹਾਨੂੰ ਪਤਾ ਹੀ ਹੈਗਾ ਵੀ ਇਹਨਾਂ ਨੇ ਰੇਲ ਵੀ ਵੇਚ ਦਿੱਤੀ ਤੇ ਏਅਰਪੋਰਟ ਵੇਚ ਦਿੱਤੇ ਤੇ ਹੋਰ ਬਹੁਤ ਸਾਰੀਆਂ ਜਿਹੜੀਆਂ ਜ਼ਮੀਨਾਂ ਵੀ ਜਿਹੜਾ ਇਹਨਾਂ ਨੇ ਜਿਹੜੀਆਂ ਅਡਾਨੀ ਅੰਬਾਨੀ ਦੇ ਹੱਥ ਦੇ ਦਿੱਤੀਆਂ, ਤੁਸੀਂ ਦੇਖਦੇ ਹੋ। ਤੇ ਅੱਗੇ ਸਾਡੇ ਜਿਹੜੇ ਇੱਥੇ ਅ, ਥੋ- ਅ, ਛੋਲੇ ਹੁੰਦੇ ਸੀ ਤੇ ਹੋਰ ਵੀ ਜਿਹੜੀ ਮੂੰਗੀ ਹੁੰਦੀ ਸੀਗੀ, ਉਹ ਵੀ ਸਾਨੂੰ ਪੈਕਟਾਂ ਦੇ ਵਿੱਚ ਪਾ ਪਾ ਕੇ ਅੱਜ ਦਸ ਦਸ ਰੁਪਏ ਦੀ ਜਿਹੜੀ ਹੈਗੀ ਆ ਦੇ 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 ਰਹੇ ਆ, ਜਿਹੜੀ ਕਿ ਅਸੀਂ ਆਮ ਹੀ ਹੱਥਾਂ ਦੇ ਵਿੱਚ ਫੜ ਕੇ ਭੁੰਨ ਕੇ ਚੱਬਦੇ ਹੁੰਦੇ ਸੀਗੇ, ਤੇ ਅੱਜ ਉਹ ਤੋਲਿਆਂ ਦੇ ਭਾਅ ਸਾਨੂੰ ਜਿਹੜੀ ਹੈਗੀ ਉਹ ਮਿਲ ਰਹੀ ਆ।
ਹੂੰ। ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਕੀ ਮੰਗ ਕੀ ਕਰਦੇ ਹੋ?
ਮੰਗ ਇਹੀ ਕਰਦੇ ਵੀ ਜਿਹੜਾ ਬਿੱਲ ਲੈ ਕੇ ਆ ਰਹੇ ਆ ਬਿਲਕੁਲ ਗਲਤ ਹੈਗਾ ਤੇ ਸਾਡਾ ਜਥੇਬੰਦੀਆਂ ਨੂੰ ਵੀ ਜਿਹੜੀਆਂ ਹੈਗੀਆਂ ਸਾਡਾ ਸਾਥ ਦੇਣਾ ਚਾਹੀਦਾ ਮੁਸਲਮਾਨਾਂ ਦਾ। ਤੇ ਅਸੀਂ ਹਮੇਸ਼ਾ ਲਈ ਜ- ਜਦੋਂ ਵੀ ਜ਼ੁਲਮ ਹੋਇਆ ਹੈਗਾ, ਅਸੀਂ ਜਥੇਬੰਦੀਆਂ ਦੇ ਅ, ਹਰ ਇੱਕ ਦੇ ਜ਼ੁਲਮ ਦੇ ਖਿਲਾਫ ਖੜੇ ਹਾਂ ਤੇ ਸਾਡੇ ਨਾਲ ਵੀ ਖੜਨ। ਤੇ ਜਿਹੜੇ ਪੰਜਾਬ ਦੇ ਮੁਸਲਮਾਨ ਭਾਈਚਾਰਾ ਹੈਗਾ ਤੇ ਇਹਨਾਂ ਨੂੰ ਵੀ ਇੱਕ ਮੁੱਠ ਹੋ ਕੇ ਜਿਹੜਾ ਹੈਗਾ ਇਹਦਾ- ਇਹਦੇ ਵਿੱਚ ਸ਼ਾਮਲ ਹੋਣਾ ਚਾਹੀਦਾ।